ਮਿਤੀ 13 ਨਵੰਬਰ 2024 ਨੂੰ ਥਾਣਾ ਬਲੌਂਗੀ ਨਾਲ ਸੰਬੰਧਿਤ ਬਜਿੰਦਰ ਕੁਮਾਰ ਬਾਲਮੀਕੀ ਦੇ ਇਕਲੌਤੇ ਪੁੱਤਰ ਅਰੁਣ ਕੁਮਾਰ ਦੀ ਸੜਕ ਹਾਦਸੇ ਵਿੱਚ ਮੌਤ ਹੋਣ ਤੇ ਪੁਲਿਸ ਦੀ ਮਾੜੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਐਸਸੀ ਬੀਸੀ ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਅਤੇ ਸੀਨੀਅਰ ਆਗੂਆਂ ਨੇ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਮਿਤੀ 3 ਫਰਵਰੀ 2025 ਨੂੰ ਥਾਣੇ ਦਾ ਘਿਰਾਓ ਕਰਨ ਦਾ ਐਲਾਨ ਕੀਤਾ ਸੀ। ਇਸ ਦੇ ਮੱਦੇਨਜ਼ਰ ਥਾਣਾ ਬਲੌਂਗੀ ਦੇ ਐਸਐਚਓ ਅਮਨਦੀਪ ਸਿੰਘ ਅਤੇ ਸਰਦਾਰ ਕੁੰਬੜਾ ਅਤੇ ਪੀੜਤ ਪਰਿਵਾਰ ਨਾਲ ਰਾਬਤਾ ਕਾਇਮ ਕੀਤਾ ਤੇ ਅੱਜ ਮਿਤੀ 2 ਫਰਵਰੀ ਨੂੰ ਐਸਐਚਓ ਸਾਹਿਬ ਐਸਸੀ ਬੀਸੀ ਮੋਰਚੇ ਤੇ ਪਹੁੰਚੇ ਤੇ ਪੀੜਤ ਪਰਿਵਾਰ ਅਤੇ ਮੋਰਚੇ ਦੇ ਸੀਨੀਅਰ ਆਗੂਆਂ ਨਾਲ ਗੱਲਬਾਤ ਕੀਤੀ। ਉਸ ਸਮੇਂ ਪੀੜਤ ਪਰਿਵਾਰ ਨਾਲ ਮਾੜੀ ਸ਼ਬਦਾਵਲੀ ਬੋਲਣ ਵਾਲੇ ਪੁਲਿਸ ਮੁਲਾਜ਼ਮ ਨੇ ਵੀ ਪੀੜਤ ਪਰਿਵਾਰ ਕੋਲੋਂ ਮਾਫੀ ਮੰਗ ਕੇ ਪਰਿਵਾਰ ਦਾ ਗੁੱਸਾ ਸ਼ਾਂਤ ਕੀਤਾ। ਐਸਐਚਓ ਸਾਹਿਬ ਨੇ ਕਿਹਾ ਕਿ ਮੈਂ ਇਹ ਕੇਸ ਪਹਿਲ ਦੇ ਆਧਾਰ ਤੇ 15 ਦਿਨਾਂ ਦੇ ਅੰਦਰ ਅੰਦਰ ਹੱਲ ਕਰ ਦੇਵਾਂਗਾ ਅਤੇ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਵਿੱਚ ਕੋਈ ਕਸਰ ਨਹੀਂ ਛੱਡਾਂਗਾ। ਇਸ ਸਮੇਂ ਪ੍ਰੈਸ ਨਾਲ ਗੱਲਬਾਤ ਕਰਦੇ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਸਾਨੂੰ ਐਸਐਚਓ ਸਾਹਿਬ ਤੇ ਪੂਰਨ ਵਿਸ਼ਵਾਸ ਹੈ ਕਿ ਉਹ ਇਸ ਪੀੜਤ ਪਰਿਵਾਰ ਦੀ ਤਰਸਯੋਗ ਹਾਲਤ ਨੂੰ ਦੇਖਦਿਆਂ ਉਹਨਾਂ ਨਾਲ ਇਨਸਾਫ ਕਰਦੇ ਹੋਏ ਦੋਸ਼ੀਆਂ ਤੇ ਕਾਰਵਾਈ ਕਰਨਗੇ, ਪਰ ਜੇਕਰ 15 ਦਿਨਾਂ ਦੇ ਅੰਦਰ ਅੰਦਰ ਇਹ ਕਾਰਵਾਈ ਮੁਕੰਮਲ ਨਹੀਂ ਹੁੰਦੀ ਤਾਂ ਘਿਰਾਓ ਦਾ ਐਲਾਨ ਬਰਕਰਾਰ ਰਹੇਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਪ੍ਰੈਸ ਰਾਹੀਂ ਮਾਨਯੋਗ ਐਸਐਸਪੀ ਮੋਹਾਲੀ, ਆਮ ਪਬਲਿਕ, ਸਾਡੇ ਵਸਨੀਕ ਤੇ ਸਾਰੀ ਪ੍ਰੈਸ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜੋ ਇੱਕ ਬਲੌਂਗੀ 13 ਤਰੀਕ ਨੂੰ ਨਵੰਬਰ 'ਚ ਇੱਕ ਐਕਸੀਡੈਂਟ ਹੋਇਆ ਸੀ, ਜਿਹਦਾ ਬੇਟੇ ਦੀ 24 ਸਾਲ ਦੇ ਇਕਲੌਤੇ ਬੇਟੇ ਦੀ, ਬਲਜਿੰਦਰ ਸਿੰਘ, ਬਲਜਿੰਦਰ ਕੁਮਾਰ ਦੇ ਬੇਟੇ ਦੀ ਜਿਹੜੀ ਮੌਤ ਹੋ ਗਈ ਸੀ, ਡੈਥ ਹੋ ਗਈ ਸੀ ਐਕਸੀਡੈਂਟ 'ਚ, ਜਿਸ ਕਰਕੇ ਅਸਲ ਦੋਸ਼ੀਆਂ ਨੂੰ ਨਹੀਂ ਫੜਿਆ ਗਿਆ ਸੀ ਤੇ ਉੱਥੇ ਦੇ ਕਰਮਚਾਰੀਆਂ ਨੇ ਕੁਝ ਗਲਤ ਬਿਹੇਵ ਕੀਤਾ ਸੀ। ਉਸ ਦੇ ਸਬੰਧ 'ਚ ਅਸੀਂ ਜਿਹੜਾ ਕੱਲ੍ਹ ਨੂੰ 3 ਤਰੀਕ ਦਿਨ ਸੋਮਵਾਰ ਨੂੰ ਬਲੌਂਗੀ ਥਾਣੇ ਦਾ ਘਿਰਾਓ ਰੱਖਿਆ ਹੋਇਆ ਸੀ, ਜਦ ਕਿ ਕੱਲ੍ਹ ਦੇ ਸਾਡੇ ਨਾਲ ਟਾਈ ਅਪ ਕਰ ਰਹੇ ਸੀ ਮੁਲਾਜ਼ਮ ਉੱਥੇ ਦੇ, ਸਾਡੇ ਐਸਐਚਓ ਸਾਹਿਬ, ਇੰਸਪੈਕਟਰ ਸਾਹਿਬ ਅਮਨ ਜੀ। ਕੱਲ੍ਹ ਵੀ ਰਾਬਤਾ ਕੀਤਾ ਤੇ ਅੱਜ ਵੀ ਉਹ ਆ ਕੇ ਪਰਿਵਾਰ ਨੂੰ ਧਰਨੇ ਤੇ ਪਹੁੰਚੇ ਨੇ ਤੇ ਪੂਰੇ ਪਰਿਵਾਰ ਨੂੰ ਤੇ ਸਾਡੀ ਸਾਰੀ ਸੁਸਾਇਟੀ ਨੂੰ, ਸੰਸਥਾ ਨੂੰ ਵਿਸ਼ਵਾਸ ਦਵਾ ਕੇ ਗਏ ਆ ਵੀ ਸਾਨੂੰ ਪ੍ਰਧਾਨ ਜੀ, ਇਹ ਜਿਹੜੀਆਂ ਸਾਡੇ ਕੋਲੇ ਸਬੂਤ ਮਿਲੇ ਸੀ, ਉਹਨਾਂ ਦੇ ਸੰਬੰਧ ਰਿਕਾਰਡਿੰਗਾਂ ਮਿਲੀਆਂ ਸੀ, ਨੰਬਰ ਮਿਲੇ ਸੀ, ਉਹ ਉਹਨਾਂ ਨੂੰ ਅੱਜ ਦਿਖਾ ਤੇ ਦੇ ਤੇ ਤੇ ਰਿਕਾਰਡਿੰਗਾਂ ਸੁਣਾ ਵੀ ਦਿੱਤੀਆਂ। ਤੇ ਉਹ ਰਿਕਾਰਡਿੰਗਾਂ ਨੂੰ ਦੇਖ ਕੇ ਉਹਨਾਂ ਨੇ ਸਾਤੋਂ 15 ਦਿਨ ਦਾ ਸਮਾਂ ਹੋਰ, ਉਹਨਾਂ ਨੇ ਹਫਤਾ ਕਿਹਾ ਸੀ, ਪਰ ਅਸੀਂ 15 ਦਿਨ ਦਾ ਸਮਾਂ ਉਹਨਾਂ ਨੂੰ ਦੇ ਰਹੇ ਨੇ ਵੀ 15 ਦਿਨ 'ਚ ਅਸੀਂ ਜਿਹੜਾ ਤਹਿ ਤੱਕ ਜਿਹੜਾ ਕੇਸ ਦੀ ਚਲੇ ਜਾਵਾਂਗੇ, ਬੱਸ ਵੀ ਫੜ ਲਵਾਂਗੇ, ਦੋਸ਼ੀਆਂ ਤੱਕ ਵੀ ਪਹੁੰਚ ਜਾਵੇਗਾ, ਵੀ ਸਾਨੂੰ ਪ੍ਰਧਾਨ ਜੀ ਸਮਾਂ ਚਾਹੀਦਾ। ਜਿਹੜਾ ਕੱਲ੍ਹ ਦਾ ਅਸੀਂ ਧਰਨਾ ਰੱਖਿਆ ਸੀ, ਥਾਣਾ ਬਲੌਂਗੀ ਦਾ ਘਿਰਾਓ ਰੱਖਿਆ ਸੀ, ਉਹਨੂੰ ਅਸੀਂ ਹੁਣ ਪੋਸਟਪੋਨ ਕਰਕੇ ਅੱਗੇ ਪਾ ਦਿੱਤਾ ਹੈ। 15 ਦਿਨ ਦਾ ਪੁਲਿਸ ਨੂੰ ਸਾਰਿਆਂ ਦੀ ਸਹਿਮਤੀ ਨਾਲ, ਪਰਿਵਾਰ ਦੀ ਸਹਿਮਤੀ ਨਾਲ ਸਮਾਂ ਦਿੱਤਾ।
ਤੇ ਜੋ ਗੱਲ ਗੁੱਸੇ ਵਾਲੀ ਸੀ ਏਐਸਆਈ ਗੁਲਾਬ ਸਿੰਘ ਹੌਲਦਾਰ ਅਧਿਕਾਰੀ, ਪੁਲਿਸ ਅਧਿਕਾਰੀ ਗੁਲਾਬ ਸਿੰਘ ਦੇ ਖਿਲਾਫ, ਉਹਨੇ ਪਰਿਵਾਰ ਨੂੰ ਸਭ ਦੇ ਸਾਹਮਣੇ ਕਿਹਾ, ਸੌਰੀ ਫੀਲ ਕਿਹਾ, ਆਪਣੀ ਗਲਤੀ ਮੰਨੀ। ਜੇ ਕੋਈ ਮੇਰੇ ਤੋਂ ਉੱਚਾ ਨੀਵਾਂ ਬੋਲ ਹੋ ਗਿਆ ਹੋਇਆ ਤਾਂ ਮੈਂ ਉਹਦੀ ਮਾਫੀ ਮੰਗਦਾ, ਗਲਤੀ ਮੰਨਦਾ। ਤਾਂ ਉਹਨੂੰ ਸਾਰੇ ਹੀ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਜਦੋਂ ਬੰਦਾ ਗਲਤੀ ਮੰਨ ਲੈਂਦਾ ਉਹਨੂੰ ਛੱਡ ਦੇਣਾ ਚਾਹੀਦਾ। ਪਰ ਅਸੀਂ ਇਹੀ ਬੇਨਤੀ ਕਰੀਏ ਇੰਸਪੈਕਟਰ ਨੂੰ, ਮਾਨਯੋਗ ਐਸਐਸਪੀ ਮੋਹਾਲੀ ਨੂੰ ਤੁਹਾਡੇ ਰਾਹੀਂ ਵੀ 15 ਦਿਨ 'ਚ ਸਾਡਾ ਕੇਸ ਸੋਲਵ ਕਰਕੇ ਬਰਿੰਦਰ ਕੁਮਾਰ ਜੀ ਨੂੰ ਇਨਸਾਫ ਦਿਵਾਓ, ਅਸਲ ਦੋਸ਼ੀ ਫੜੋ, ਗੱਡੀ ਫੜੋ, ਤਾਂ ਕਿ ਜਿਹੜੀ ਇਹਦੀ ਮਾਲੀ ਸਹਾਇਤਾ, ਮਾਲੀ ਮਦਦ ਹੋ ਸਕੇ ਤੇ ਦੋਸ਼ੀ ਨੂੰ ਸਜ਼ਾ ਮਿਲ ਸਕੇ। ਤੇ ਅਸੀਂ ਸਾਰੀ ਪ੍ਰੈਸ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ, ਜਿਹੜਾ ਕੱਲ੍ਹ ਦਾ ਸਾਡਾ ਧਰਨਾ ਸੀ 11 ਵਜੇ ਦਾ ਅਸੀਂ ਟਾਈਮ ਸੀ ਰੱਖਿਆ ਵਾ ਬਲੌਂਗੀ ਥਾਣੇ ਦੇ ਘਿਰਾਓ ਦਾ, ਤਾਂ ਅਸੀਂ ਪੋਸਟਪੋਨ ਕਰਦੇ ਹਾਂ। ਜਦੋਂ ਵੀ ਕਿਤੇ ਫੇਰ ਪ੍ਰੋਗਰਾਮ ਰੱਖਾਂਗੇ ਤੁਹਾਨੂੰ ਦੱਸਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।